ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕੀ ਆਵਾਜਾਈ ਸਕੱਤਰ ਸੀਨ ਡਫੀ ਨੇ ਬੁੱਧਵਾਰ ਨੂੰ ਕਿਹਾ ਕਿ ਉਹਨਾਂ ਨੇ 40 ਪ੍ਰਮੁੱਖ ਅਮਰੀਕੀ ਹਵਾਈ ਅੱਡਿਆਂ ਉੱਤੇ ਉਡਾਨਾਂ ਦੇ ਵਿੱਚ 10% ਕਟੌਤੀ ਕਰਨ ਦਾ ਆਦੇਸ਼ ਦੇ ਦਿੱਤਾ ਹੈ। ਉਹਨਾਂ ਨੇ ਹਵਾਈ ਆਵਾਜਾਈ ਨਿਯੰਤਰਣ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦਿੱਤਾ, ਕਿਉਂਕਿ ਸਰਕਾਰੀ ਬੰਦ ਰਿਕਾਰਡ 36ਵੇਂ ਦਿਨ ਵੀ ਜਾਰੀ ਰਿਹਾ। ਇਸ ਸਖਤ ਯੋਜਨਾ ਦੇ ਏਅਰਲਾਈਨਸ ਨੂੰ ਸਿਰਫ 36 ਘੰਟਿਆਂ ਦੇ ਵਿੱਚ ਉਡਾਨਾਂ ਵਿੱਚ ਭਾਰੀ ਕਟੌਤੀ ਕਰਨ ਦੇ ਲਈ ਮਜਬੂਰ ਕਰ ਦਿੱਤਾ ਤੇ ਯਾਤਰੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਹਵਾਈ ਯਾਤਰਾ ਬਾਰੇ ਚਿੰਤਾਵਾਂ ਦੇ ਨਾਲ ਏਅਰਲਾਈਨ ਗਾਹਕ ਸੇਵਾ ਹੈਲਪਲਾਈਨਾਂ ਨੂੰ ਭਰ ਦਿੱਤਾ। ਡਫੀ ਨੇ ਕਿਹਾ ਕਿ ਜੇਕਰ ਡੈਮੋਕ੍ਰੇਟ ਸਰਕਾਰ ਨੂੰ ਦੁਬਾਰਾ ਖੋਲ੍ਹਣ ਦੇ ਲਈ ਸਹਿਮਤ ਹੋ ਜਾਂਦੇ ਨੇ ਤਾਂ ਕਟੌਤੀਆਂ ਨੂੰ ਉਲਟਾਇਆ ਜਾ ਸਕਦਾ ਹੈ। ਅਮਰੀਕੀ ਇਤਿਹਾਸ ਦੇ ਵਿੱਚ ਸਭ ਤੋਂ ਲੰਬਾ ਬੰਦ 13,000 ਹਵਾਈ ਆਵਾਜਾਈ ਕੰਟਰੋਲਰਾਂ ਅਤੇ 50,000 ਆਵਾਜਾਈ ਸੁਰੱਖਿਆ ਪ੍ਰਸ਼ਾਸਨ ਏਜੰਟਾਂ ਨੂੰ ਬਿਨਾਂ ਤਨਖਾਹ ਦੇ ਕੰਮ ਕਰਨ ਦੇ ਲਈ ਮਜਬੂਰ ਕਰ ਰਿਹਾ ਹੈ। ਟਰੰਪ ਪ੍ਰਸ਼ਾਸਨ ਨੇ ਡੈਮੋਕ੍ਰੇਟਸ ਉੱਤੇ ਬੰਦ ਨੂੰ ਖਤਮ ਕਰਨ ਦੇ ਲਈ ਦਬਾਅ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹਨਾਂ ਨੂੰ ਸਰਕਾਰ ਨੂੰ ਦੁਬਾਰਾ ਖੋਲ੍ਹਣ ਦੇ ਲਈ ਵੋਟ ਪਾਉਣ ਦੇ ਲਈ ਮਜਬੂਰ ਕਰਨ ਦੇ ਲਈ ਨਾਟਕੀ ਹਵਾਬਾਜ਼ੀ ਰੁਕਾਵਟਾਂ ਦੇ ਖਤਰੇ ਨੂੰ ਲਗਾਤਾਰ ਵਧਾ ਰਿਹਾ ਹੈ। ਡੈਮੋਕ੍ਰੇਟਸ ਕਹਿੰਦੇ ਨੇ ਕਿ ਰਿਪਬਲਿਕਨ ਮੁੱਖ ਸਿਹਤ ਸੰਭਾਲ ਸਬਸਿਡੀਆਂ ਉੱਤੇ ਗੱਲਬਾਤ ਕਰਨ ਤੋਂ ਇਨਕਾਰ ਕਰਨ ਦੇ ਲਈ ਜ਼ਿੰਮੇਵਾਰ ਨੇ। ਡਫੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਵਿਆਪਕ ਹਵਾਈ ਆਵਾਜਾਈ ਨਿਯੰਤਰਣ ਬੰਦ ਹੋਣ ਕਾਰਨ ਬੰਦ ਹੋਣ ਤੋਂ ਬਾਅਦ ਹਜ਼ਾਰਾਂ ਉਡਾਨਾਂ ਦੇ ਵਿੱਚ ਦੇਰੀ ਹੋਈ ਹੈ। ਏਅਰਲਾਈਨਾਂ ਦਾ ਕਹਿਣਾ ਹੈ ਕਿ ਘੱਟੋ-ਘੱਟ 3.2 ਮਿਲੀਅਨ ਯਾਤਰੀ ਪਹਿਲਾਂ ਹੀ ਹਵਾਈ ਆਵਾਜਾਈ ਨਿਯੰਤਰਣ ਬੰਦ ਹੋਣ ਤੋਂ ਪ੍ਰਭਾਵਿਤ ਹੋ ਚੁੱਕੇ ਨੇ। ਸਾਡਾ ਕੰਮ ਬੰਦ ਕਰ ਦਿੱਤਾ ਗਿਆ ਸੀ। ਉਹਨਾਂ ਕੰਟਰੋਲਰਾਂ ਉੱਤੇ ਬੰਦ ਦੇ ਪ੍ਰਭਾਵ ਦੇ ਇੱਕ ਗੁਪਤ ਸੁਰੱਖਿਆ ਮੁਲਾਂਕਣ ਦਾ ਹਵਾਲਾ ਦਿੱਤਾ, ਜਿਸ ਦੇ ਨਾਲ ਉਹਨਾਂ ਦੇ ਪ੍ਰਦਰਸ਼ਨ ਬਾਰੇ ਚਿੰਤਾਵਾਂ ਪੈਦਾ ਹੋਈਆਂ। ਦੱਸਦੇ ਰਾਇਟਰਜ਼ ਨੇ ਪਹਿਲਾਂ ਹੀ ਇਸ ਯੋਜਨਾ ਦੀ ਰਿਪੋਰਟ ਦੇ ਦਿੱਤੀ ਸੀ। ਉਦਯੋਗ ਸੂਤਰਾਂ ਨੇ ਰਾਇਟਰਜ਼ ਨੂੰ ਦੱਸਿਆ ਕਿ ਪ੍ਰਮੁੱਖ ਅਮਰੀਕੀ ਏਅਰਲਾਈਨਾਂ ਦੇ ਨਾਲ ਵਿਚਾਰ ਵਟਾਂਦਰੇ ਕਰ ਰਿਹਾ ਹੈ। ਹਵਾਈ ਅੱਡਿਆਂ ਉੱਤੇ ਸਮਰੱਥਾ ਦੇ ਵਿੱਚ ਕਟੌਤੀ 4% ਤੋਂ ਸ਼ੁਰੂ ਹੋਵੇਗੀ ਤੇ ਸ਼ਨੀਵਾਰ ਨੂੰ 5% ਅਤੇ ਐਤਵਾਰ ਨੂੰ 6% ਤੱਕ ਵਧੇਗੀ ਅਤੇ ਅਗਲੇ ਹਫ਼ਤੇ 10% ਤੱਕ ਪਹੁੰਚ ਜਾਵੇਗੀ। ਦੱਸਦੀਏ ਇਹਨਾਂ ਕਟੌਤੀਆਂ ਤੋਂ ਅੰਤਰਰਾਸ਼ਟਰੀ ਉਡਾਨਾਂ ਨੂੰ ਛੋਟ ਦੇਣ ਦੀ ਵੀ ਯੋਜਨਾ ਬਣਾ ਰਿਹਾ ਹੈ। ਇਸ ਦੇ ਨਾਲ ਹੀ ਪ੍ਰਸ਼ਾਸਨਿਕ ਬ੍ਰਾਇਨ ਬੈਡਫੋਰਡ ਨੇ ਇੱਕ ਪ੍ਰੈਸ ਪੈਚ ਇਸ ਦੇ ਨਾਲ ਹੀ ਪ੍ਰਸ਼ਾਸਕ ਬ੍ਰਾਇਨ ਬੈਡਫੋਰਡ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਜਦੋਂ ਅਸੀਂ ਇਹਨਾਂ 40 ਹਵਾਈ ਅੱਡਿਆਂ ਦੇ ਵਿੱਚ ਦਬਾਅ ਵੱਧਦਾ ਦੇਖਦੇ ਹਾਂ ਤਾਂ ਅਸੀਂ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਅਸੀਂ ਅੱਜ ਸਥਿਤੀ ਨੂੰ ਵਿਗੜਨ ਤੋਂ ਰੋਕਣ ਦੇ ਲਈ ਕਦਮ ਚੁੱਕ ਸਕਦੇ ਹਾਂ ਤਾਂ ਜੋ ਸਿਸਟਮ ਅੱਜ ਬਹੁਤ ਸੁਰੱਖਿਅਤ ਰਹੇ ਅਤੇ ਕੱਲ੍ਹ ਨੂੰ ਬਹੁਤ ਹੋਰ ਸੁਰੱਖਿਅਤ ਰਹੇ। ਹਾਲਾਂਕਿ ਸਰਕਾਰ ਨੇ 40% ਹਵਾਈ ਅੱਡਿਆਂ ਦੇ ਨਾਮ ਨਹੀਂ ਦੱਸੇ, ਪਰ ਉਮੀਦ ਹੈ ਕਿ ਇਹ ਕਟੌਤੀਆਂ New York City, Washington DC, Chicago, Atlanta, Los Angeles ਅਤੇ ਡੱਲਾਸ ਸਮੇਤ 30 ਸਭ ਤੋਂ ਵਿਅਸਤ ਹਵਾਈ ਅੱਡਿਆਂ ਉੱਤੇ ਲਾਗੂ ਹੋਣਗੀਆਂ। ਹਵਾਬਾਜ਼ੀ ਵਿਸ਼ਲੇਸ਼ਣ ਫਰਮ ਸੀਰੀਅਲ ਪੈਚ ਹਵਾਬਾਜ਼ੀ ਵਿਸ਼ਲੇਸ਼ਣ ਫਰਮ ਸੀਰੀਅਮ ਅਨੁਸਾਰ ਇਸ ਦੇ ਨਤੀਜੇ ਵਜੋਂ 1800 ਉਡਾਨਾਂ ਤੇ 2,68,000 ਤੋਂ ਵੱਧ ਏਅਰਲਾਈਨਾਂ ਸੀਟਾਂ ਦੀ ਕਮੀ ਆਵੇਗੀ। ਇਸ ਕਦਮ ਦਾ ਉਦੇਸ਼ ਹਵਾਈ ਆਵਾਜਾਈ ਕੰਟਰੋਲਰਾਂ ਉੱਤੇ ਦਬਾਅ ਘਟਾਉਣਾ ਹੈ ਤੇ ਨਾਲ ਹੀ ਦੱਸ ਦਈਏ ਕਿ ਇਹ ਨਿਸ਼ਾਨਾ ਬਣਾਏ ਸਟਾਫ ਦੀ ਲਗਭਗ 500 ਹਵਾਈ ਆਵਾਜਾਈ ਕੰਟਰੋਲਰਾਂ ਦੀ ਘਾਟ ਹੈ ਅਤੇ ਬਹੁਤ ਸਾਰੇ ਬੰਦ ਹੋਣ ਤੋਂ ਪਹਿਲਾਂ ਹੀ ਲਾਜ਼ਮੀ ਓਵਰਟਾਈਮ ਅਤੇ 6 ਦਿਨਾਂ ਹਫ਼ਤੇ ਕੰਮ ਕਰ ਰਹੇ ਸਨ। ਅਮਰੀਕੀ ਆਵਾਜਾਈ ਸਕੱਤਰ ਸੀਨ ਡਫੀ ਨੇ ਬੁੱਧਵਾਰ ਨੂੰ ਕਿਹਾ ਕਿ ਉਹਨਾਂ ਨੇ 40 ਪ੍ਰਮੁੱਖ ਅਮਰੀਕੀ ਹਵਾਈ ਅੱਡਿਆਂ ਉੱਤੇ ਉਡਾਨਾਂ ਦੇ ਵਿੱਚ 10% ਕਟੌਤੀ ਕਰਨ ਦਾ ਆਦੇਸ਼ ਦੇ ਦਿੱਤਾ ਹੈ। ਉਹਨਾਂ ਨੇ ਹਵਾਈ ਆਵਾਜਾਈ ਨਿਯੰਤਰਣ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦਿੱਤਾ, ਕਿਉਂਕਿ ਸਰਕਾਰੀ ਬੰਦ ਰਿਕਾਰਡ 36ਵੇਂ ਦਿਨ ਵੀ ਜਾਰੀ ਰਿਹਾ। ਇਸ ਸਖਤ ਯੋਜਨਾ ਦੇ ਏਅਰਲਾਈਨਸ ਨੂੰ ਸਿਰਫ 36 ਘੰਟਿਆਂ ਦੇ ਵਿੱਚ ਉਡਾਨਾਂ ਵਿੱਚ ਭਾਰੀ ਕਟੌਤੀ ਕਰਨ ਦੇ ਲਈ ਮਜਬੂਰ ਕਰ ਦਿੱਤਾ ਤੇ ਯਾਤਰੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਹਵਾਈ ਯਾਤਰਾ ਬਾਰੇ ਚਿੰਤਾਵਾਂ ਦੇ ਨਾਲ ਏਅਰਲਾਈਨ ਗਾਹਕ ਸੇਵਾ ਹੈਲਪਲਾਈਨਾਂ ਨੂੰ ਭਰ ਦਿੱਤਾ। ਡਫੀ ਨੇ ਕਿਹਾ ਕਿ ਜੇਕਰ ਡੈਮੋਕ੍ਰੇਟ ਸਰਕਾਰ ਨੂੰ ਦੁਬਾਰਾ ਖੋਲ੍ਹਣ ਦੇ ਲਈ ਸਹਿਮਤ ਹੋ ਜਾਂਦੇ ਨੇ ਤਾਂ ਕਟੌਤੀਆਂ ਨੂੰ ਉਲਟਾਇਆ ਜਾ ਸਕਦਾ ਹੈ। ਅਮਰੀਕੀ ਇਤਿਹਾਸ ਦੇ ਵਿੱਚ ਸਭ ਤੋਂ ਲੰਬਾ ਬੰਦ 13,000 ਹਵਾਈ ਆਵਾਜਾਈ ਕੰਟਰੋਲਰਾਂ ਅਤੇ 50,000 ਆਵਾਜਾਈ ਸੁਰੱਖਿਆ ਪ੍ਰਸ਼ਾਸਨ ਏਜੰਟਾਂ ਨੂੰ ਬਿਨਾਂ ਤਨਖਾਹ ਦੇ ਕੰਮ ਕਰਨ ਦੇ ਲਈ ਮਜਬੂਰ ਕਰ ਰਿਹਾ ਹੈ। ਟਰੰਪ ਪ੍ਰਸ਼ਾਸਨ ਨੇ ਡੈਮੋਕ੍ਰੇਟਸ ਉੱਤੇ ਬੰਦ ਨੂੰ ਖਤਮ ਕਰਨ ਦੇ ਲਈ ਦਬਾਅ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹਨਾਂ ਨੂੰ ਸਰਕਾਰ ਨੂੰ ਦੁਬਾਰਾ ਖੋਲ੍ਹਣ ਦੇ ਲਈ ਵੋਟ ਪਾਉਣ ਦੇ ਲਈ ਮਜਬੂਰ ਕਰਨ ਦੇ ਲਈ ਨਾਟਕੀ ਹਵਾਬਾਜ਼ੀ ਰੁਕਾਵਟਾਂ ਦੇ ਖਤਰੇ ਨੂੰ ਲਗਾਤਾਰ ਵਧਾ ਰਿਹਾ ਹੈ। ਡੈਮੋਕ੍ਰੇਟਸ ਕਹਿੰਦੇ ਨੇ ਕਿ ਰਿਪਬਲਿਕਨ ਮੁੱਖ ਸਿਹਤ ਸੰਭਾਲ ਸਬਸਿਡੀਆਂ ਉੱਤੇ ਗੱਲਬਾਤ ਕਰਨ ਤੋਂ ਇਨਕਾਰ ਕਰਨ ਦੇ ਲਈ ਜ਼ਿੰਮੇਵਾਰ ਨੇ। ਡਫੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਵਿਆਪਕ ਹਵਾਈ ਆਵਾਜਾਈ ਨਿਯੰਤਰਣ ਬੰਦ ਹੋਣ ਕਾਰਨ ਬੰਦ ਹੋਣ ਤੋਂ ਬਾਅਦ ਹਜ਼ਾਰਾਂ ਉਡਾਨਾਂ ਦੇ ਵਿੱਚ ਦੇਰੀ ਹੋਈ ਹੈ। ਏਅਰਲਾਈਨਾਂ ਦਾ ਕਹਿਣਾ ਹੈ ਕਿ ਘੱਟੋ-ਘੱਟ 3.2 ਮਿਲੀਅਨ ਯਾਤਰੀ ਪਹਿਲਾਂ ਹੀ ਹਵਾਈ ਆਵਾਜਾਈ ਨਿਯੰਤਰਣ ਬੰਦ ਹੋਣ ਤੋਂ ਪ੍ਰਭਾਵਿਤ ਹੋ ਚੁੱਕੇ ਨੇ। ਸਾਡਾ ਕੰਮ ਬੰਦ ਕਰ ਦਿੱਤਾ ਗਿਆ ਸੀ। ਉਹਨਾਂ ਕੰਟਰੋਲਰਾਂ ਉੱਤੇ ਬੰਦ ਦੇ ਪ੍ਰਭਾਵ ਦੇ ਇੱਕ ਗੁਪਤ ਸੁਰੱਖਿਆ ਮੁਲਾਂਕਣ ਦਾ ਹਵਾਲਾ ਦਿੱਤਾ, ਜਿਸ ਦੇ ਨਾਲ ਉਹਨਾਂ ਦੇ ਪ੍ਰਦਰਸ਼ਨ ਬਾਰੇ ਚਿੰਤਾਵਾਂ ਪੈਦਾ ਹੋਈਆਂ। ਦੱਸਦੇ ਰਾਇਟਰਜ਼ ਨੇ ਪਹਿਲਾਂ ਹੀ ਇਸ ਯੋਜਨਾ ਦੀ ਰਿਪੋਰਟ ਦੇ ਦਿੱਤੀ ਸੀ। ਉਦਯੋਗ ਸੂਤਰਾਂ ਨੇ ਰਾਇਟਰਜ਼ ਨੂੰ ਦੱਸਿਆ ਕਿ ਪ੍ਰਮੁੱਖ ਅਮਰੀਕੀ ਏਅਰਲਾਈਨਾਂ ਦੇ ਨਾਲ ਵਿਚਾਰ ਵਟਾਂਦਰੇ ਕਰ ਰਿਹਾ ਹੈ। ਹਵਾਈ ਅੱਡਿਆਂ ਉੱਤੇ ਸਮਰੱਥਾ ਦੇ ਵਿੱਚ ਕਟੌਤੀ 4% ਤੋਂ ਸ਼ੁਰੂ ਹੋਵੇਗੀ ਤੇ ਸ਼ਨੀਵਾਰ ਨੂੰ 5% ਅਤੇ ਐਤਵਾਰ ਨੂੰ 6% ਤੱਕ ਵਧੇਗੀ ਅਤੇ ਅਗਲੇ ਹਫ਼ਤੇ 10% ਤੱਕ ਪਹੁੰਚ ਜਾਵੇਗੀ। ਦੱਸ ਦਈਏ, ਇਹਨਾਂ ਕਟੌਤੀਆਂ ਤੋਂ ਅੰਤਰਰਾਸ਼ਟਰੀ ਉਡਾਨਾਂ ਨੂੰ ਛੋਟ ਦੇਣ ਦੀ ਵੀ ਯੋਜਨਾ ਬਣਾ ਰਿਹਾ ਹੈ। ਇਸ ਦੇ ਨਾਲ ਹੀ ਪ੍ਰਸ਼ਾਸਨਿਕ ਬ੍ਰਾਇਨ ਬੈਡਫੋਰਡ ਨੇ ਇੱਕ ਪ੍ਰੈਸ ਪੈਚ ਇਸ ਦੇ ਨਾਲ ਹੀ ਪ੍ਰਸ਼ਾਸਕ ਬ੍ਰਾਇਨ ਬੈਡਫੋਰਡ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਜਦੋਂ ਅਸੀਂ ਇਹਨਾਂ 40 ਹਵਾਈ ਅੱਡਿਆਂ ਦੇ ਵਿੱਚ ਦਬਾਅ ਵੱਧਦਾ ਦੇਖਦੇ ਹਾਂ ਤਾਂ ਅਸੀਂ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਅਸੀਂ ਅੱਜ ਸਥਿਤੀ ਨੂੰ ਵਿਗੜਨ ਤੋਂ ਰੋਕਣ ਦੇ ਲਈ ਕਦਮ ਚੁੱਕ ਸਕਦੇ ਹਾਂ ਤਾਂ ਜੋ ਸਿਸਟਮ ਅੱਜ ਬਹੁਤ ਸੁਰੱਖਿਅਤ ਰਹੇ ਅਤੇ ਕੱਲ੍ਹ ਨੂੰ ਬਹੁਤ ਹੋਰ ਸੁਰੱਖਿਅਤ ਰਹੇ। ਹਾਲਾਂਕਿ ਸਰਕਾਰ ਨੇ 40% ਹਵਾਈ ਅੱਡਿਆਂ ਦੇ ਨਾਮ ਨਹੀਂ ਦੱਸੇ, ਪਰ ਉਮੀਦ ਹੈ ਕਿ ਇਹ ਕਟੌਤੀਆਂ New York City, Washington DC, Chicago, Atlanta, Los Angeles ਅਤੇ ਡੱਲਾਸ ਸਮੇਤ 30 ਸਭ ਤੋਂ ਵਿਅਸਤ ਹਵਾਈ ਅੱਡਿਆਂ ਉੱਤੇ ਲਾਗੂ ਹੋਣਗੀਆਂ। ਹਵਾਬਾਜ਼ੀ ਵਿਸ਼ਲੇਸ਼ਣ ਫਰਮ ਸੀਰੀਅਲ ਪੈਚ ਹਵਾਬਾਜ਼ੀ ਵਿਸ਼ਲੇਸ਼ਣ ਫਰਮ ਸੀਰੀਅਮ ਅਨੁਸਾਰ ਇਸ ਦੇ ਨਤੀਜੇ ਵਜੋਂ 1800 ਉਡਾਨਾਂ ਤੇ 2,68,000 ਤੋਂ ਵੱਧ ਏਅਰਲਾਈਨਾਂ ਸੀਟਾਂ ਦੀ ਕਮੀ ਆਵੇਗੀ। ਇਸ ਕਦਮ ਦਾ ਉਦੇਸ਼ ਹਵਾਈ ਆਵਾਜਾਈ ਕੰਟਰੋਲਰਾਂ ਉੱਤੇ ਦਬਾਅ ਘਟਾਉਣਾ ਹੈ ਤੇ ਨਾਲ ਹੀ ਦੱਸ ਦਈਏ ਕਿ ਇਹ ਨਿਸ਼ਾਨਾ ਬਣਾਏ ਸਟਾਫ ਦੀ ਲਗਭਗ 500 ਹਵਾਈ ਆਵਾਜਾਈ ਕੰਟਰੋਲਰਾਂ ਦੀ ਘਾਟ ਹੈ ਅਤੇ ਬਹੁਤ ਸਾਰੇ ਬੰਦ ਹੋਣ ਤੋਂ ਪਹਿਲਾਂ ਹੀ ਲਾਜ਼ਮੀ ਓਵਰਟਾਈਮ ਅਤੇ 6 ਦਿਨਾਂ ਹਫ਼ਤੇ ਕੰਮ ਕਰ ਰਹੇ ਸਨ। ਅਮਰੀਕੀ ਆਵਾਜਾਈ ਸਕੱਤਰ ਸੀਨ ਡਫੀ ਨੇ ਬੁੱਧਵਾਰ ਨੂੰ ਕਿਹਾ ਕਿ ਉਹਨਾਂ ਨੇ 40 ਪ੍ਰਮੁੱਖ ਅਮਰੀਕੀ ਹਵਾਈ ਅੱਡਿਆਂ ਉੱਤੇ ਉਡਾਨਾਂ ਦੇ ਵਿੱਚ 10% ਕਟੌਤੀ ਕਰਨ ਦਾ ਆਦੇਸ਼ ਦੇ ਦਿੱਤਾ ਹੈ। ਉਹਨਾਂ ਨੇ ਹਵਾਈ ਆਵਾਜਾਈ ਨਿਯੰਤਰਣ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦਿੱਤਾ, ਕਿਉਂਕਿ ਸਰਕਾਰੀ ਬੰਦ ਰਿਕਾਰਡ 36ਵੇਂ ਦਿਨ ਵੀ ਜਾਰੀ ਰਿਹਾ। ਇਸ ਸਖਤ ਯੋਜਨਾ ਦੇ ਏਅਰਲਾਈਨਸ ਨੂੰ ਸਿਰਫ 36 ਘੰਟਿਆਂ ਦੇ ਵਿੱਚ ਉਡਾਨਾਂ ਵਿੱਚ ਭਾਰੀ ਕਟੌਤੀ ਕਰਨ ਦੇ ਲਈ ਮਜਬੂਰ ਕਰ ਦਿੱਤਾ ਤੇ ਯਾਤਰੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਹਵਾਈ ਯਾਤਰਾ ਬਾਰੇ ਚਿੰਤਾਵਾਂ ਦੇ ਨਾਲ ਏਅਰਲਾਈਨ ਗਾਹਕ ਸੇਵਾ ਹੈਲਪਲਾਈਨਾਂ ਨੂੰ ਭਰ ਦਿੱਤਾ। ਡਫੀ ਨੇ ਕਿਹਾ ਕਿ ਜੇਕਰ ਡੈਮੋਕ੍ਰੇਟ ਸਰਕਾਰ ਨੂੰ ਦੁਬਾਰਾ ਖੋਲ੍ਹਣ ਦੇ ਲਈ ਸਹਿਮਤ ਹੋ ਜਾਂਦੇ ਨੇ ਤਾਂ ਕਟੌਤੀਆਂ ਨੂੰ ਉਲਟਾਇਆ ਜਾ ਸਕਦਾ ਹੈ। ਅਮਰੀਕੀ ਇਤਿਹਾਸ ਦੇ ਵਿੱਚ ਸਭ ਤੋਂ ਲੰਬਾ ਬੰਦ 13,000 ਹਵਾਈ ਆਵਾਜਾਈ ਕੰਟਰੋਲਰਾਂ ਅਤੇ 50,000 ਆਵਾਜਾਈ ਸੁਰੱਖਿਆ ਪ੍ਰਸ਼ਾਸਨ ਏਜੰਟਾਂ ਨੂੰ ਬਿਨਾਂ ਤਨਖਾਹ ਦੇ ਕੰਮ ਕਰਨ ਦੇ ਲਈ ਮਜਬੂਰ ਕਰ ਰਿਹਾ ਹੈ। ਟਰੰਪ ਪ੍ਰਸ਼ਾਸਨ ਨੇ ਡੈਮੋਕ੍ਰੇਟਸ ਉੱਤੇ ਬੰਦ ਨੂੰ ਖਤਮ ਕਰਨ ਦੇ ਲਈ ਦਬਾਅ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹਨਾਂ ਨੂੰ ਸਰਕਾਰ ਨੂੰ ਦੁਬਾਰਾ ਖੋਲ੍ਹਣ ਦੇ ਲਈ ਵੋਟ ਪਾਉਣ ਦੇ ਲਈ ਮਜਬੂਰ ਕਰਨ ਦੇ ਲਈ ਨਾਟਕੀ ਹਵਾਬਾਜ਼ੀ ਰੁਕਾਵਟਾਂ ਦੇ ਖਤਰੇ ਨੂੰ ਲਗਾਤਾਰ ਵਧਾ ਰਿਹਾ ਹੈ। ਡੈਮੋਕ੍ਰੇਟਸ ਕਹਿੰਦੇ ਨੇ ਕਿ ਰਿਪਬਲਿਕਨ ਮੁੱਖ ਸਿਹਤ ਸੰਭਾਲ ਸਬਸਿਡੀਆਂ ਉੱਤੇ ਗੱਲਬਾਤ ਕਰਨ ਤੋਂ ਇਨਕਾਰ ਕਰਨ ਦੇ ਲਈ ਜ਼ਿੰਮੇਵਾਰ ਨੇ। ਡਫੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਵਿਆਪਕ ਹਵਾਈ ਆਵਾਜਾਈ ਨਿਯੰਤਰਣ ਬੰਦ ਹੋਣ ਕਾਰਨ ਬੰਦ ਹੋਣ ਤੋਂ ਬਾਅਦ ਹਜ਼ਾਰਾਂ ਉਡਾਨਾਂ ਦੇ ਵਿੱਚ ਦੇਰੀ ਹੋਈ ਹੈ। ਏਅਰਲਾਈਨਾਂ ਦਾ ਕਹਿਣਾ ਹੈ ਕਿ ਘੱਟੋ-ਘੱਟ 3.2 ਮਿਲੀਅਨ ਯਾਤਰੀ ਪਹਿਲਾਂ ਹੀ ਹਵਾਈ ਆਵਾਜਾਈ ਨਿਯੰਤਰਣ ਬੰਦ ਹੋਣ ਤੋਂ ਪ੍ਰਭਾਵਿਤ ਹੋ ਚੁੱਕੇ ਨੇ। ਸਾਡਾ ਕੰਮ ਬੰਦ ਕਰ ਦਿੱਤਾ ਗਿਆ ਸੀ। ਉਹਨਾਂ ਕੰਟਰੋਲਰਾਂ ਉੱਤੇ ਬੰਦ ਦੇ ਪ੍ਰਭਾਵ ਦੇ ਇੱਕ ਗੁਪਤ ਸੁਰੱਖਿਆ ਮੁਲਾਂਕਣ ਦਾ ਹਵਾਲਾ ਦਿੱਤਾ, ਜਿਸ ਦੇ ਨਾਲ ਉਹਨਾਂ ਦੇ ਪ੍ਰਦਰਸ਼ਨ ਬਾਰੇ ਚਿੰਤਾਵਾਂ ਪੈਦਾ ਹੋਈਆਂ। ਦੱਸਦੇ ਰਾਇਟਰਜ਼ ਨੇ ਪਹਿਲਾਂ ਹੀ ਇਸ ਯੋਜਨਾ ਦੀ ਰਿਪੋਰਟ ਦੇ ਦਿੱਤੀ ਸੀ। ਉਦਯੋਗ ਸੂਤਰਾਂ ਨੇ ਰਾਇਟਰਜ਼ ਨੂੰ ਦੱਸਿਆ ਕਿ ਪ੍ਰਮੁੱਖ ਅਮਰੀਕੀ ਏਅਰਲਾਈਨਾਂ ਦੇ ਨਾਲ ਵਿਚਾਰ ਵਟਾਂਦਰੇ ਕਰ ਰਿਹਾ ਹੈ। ਹਵਾਈ ਅੱਡਿਆਂ ਉੱਤੇ ਸਮਰੱਥਾ ਦੇ ਵਿੱਚ ਕਟੌਤੀ 4% ਤੋਂ ਸ਼ੁਰੂ ਹੋਵੇਗੀ ਤੇ ਸ਼ਨੀਵਾਰ ਨੂੰ 5% ਅਤੇ ਐਤਵਾਰ ਨੂੰ 6% ਤੱਕ ਵਧੇਗੀ ਅਤੇ ਅਗਲੇ ਹਫ਼ਤੇ 10% ਤੱਕ ਪਹੁੰਚ ਜਾਵੇਗੀ। ਦੱਸਦੀਏ ਇਹਨਾਂ ਕਟੌਤੀਆਂ ਤੋਂ ਅੰਤਰਰਾਸ਼ਟਰੀ ਉਡਾਨਾਂ ਨੂੰ ਛੋਟ ਦੇਣ ਦੀ ਵੀ ਯੋਜਨਾ ਬਣਾ ਰਿਹਾ ਹੈ। ਇਸ ਦੇ ਨਾਲ ਹੀ ਪ੍ਰਸ਼ਾਸਨਿਕ ਬ੍ਰਾਇਨ ਬੈਡਫੋਰਡ ਨੇ ਇੱਕ ਪ੍ਰੈਸ ਪੈਚ ਇਸ ਦੇ ਨਾਲ ਹੀ ਪ੍ਰਸ਼ਾਸਕ ਬ੍ਰਾਇਨ ਬੈਡਫੋਰਡ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਜਦੋਂ ਅਸੀਂ ਇਹਨਾਂ 40 ਹਵਾਈ ਅੱਡਿਆਂ ਦੇ ਵਿੱਚ ਦਬਾਅ ਵੱਧਦਾ ਦੇਖਦੇ ਹਾਂ ਤਾਂ ਅਸੀਂ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਅਸੀਂ ਅੱਜ ਸਥਿਤੀ ਨੂੰ ਵਿਗੜਨ ਤੋਂ ਰੋਕਣ ਦੇ ਲਈ ਕਦਮ ਚੁੱਕ ਸਕਦੇ ਹਾਂ ਤਾਂ ਜੋ ਸਿਸਟਮ ਅੱਜ ਬਹੁਤ ਸੁਰੱਖਿਅਤ ਰਹੇ ਅਤੇ ਕੱਲ੍ਹ ਨੂੰ ਬਹੁਤ ਹੋਰ ਸੁਰੱਖਿਅਤ ਰਹੇ। ਹਾਲਾਂਕਿ ਸਰਕਾਰ ਨੇ 40% ਹਵਾਈ ਅੱਡਿਆਂ ਦੇ ਨਾਮ ਨਹੀਂ ਦੱਸੇ, ਪਰ ਉਮੀਦ ਹੈ ਕਿ ਇਹ ਕਟੌਤੀਆਂ New York City, Washington DC, Chicago, Atlanta, Los Angeles ਅਤੇ ਡੱਲਾਸ ਸਮੇਤ 30 ਸਭ ਤੋਂ ਵਿਅਸਤ ਹਵਾਈ ਅੱਡਿਆਂ ਉੱਤੇ ਲਾਗੂ ਹੋਣਗੀਆਂ। ਹਵਾਬਾਜ਼ੀ ਵਿਸ਼ਲੇਸ਼ਣ ਫਰਮ ਸੀਰੀਅਲ ਪੈਚ।
ਹਵਾਬਾਜ਼ੀ ਵਿਸ਼ਲੇਸ਼ਣ ਫਰਮ ਸੀਰੀਅਮ ਅਨੁਸਾਰ ਇਸ ਦੇ ਨਤੀਜੇ ਵਜੋਂ 1800 ਉਡਾਣਾਂ ਤੇ 2,68,000 ਤੋਂ ਵੱਧ ਏਅਰਲਾਈਨਾਂ ਸੀਟਾਂ ਦੀ ਕਮੀ ਆਵੇਗੀ। ਇਸ ਕਦਮ ਦਾ ਉਦੇਸ਼ ਹਵਾਈ ਆਵਾਜਾਈ ਕੰਟਰੋਲਰਾਂ ਉੱਤੇ ਦਬਾਅ ਘਟਾਉਣਾ ਹੈ ਤੇ ਨਾਲ ਹੀ ਦੱਸ ਦਈਏ ਕਿ ਇਹ ਨਿਸ਼ਾਨਾ ਬਣਾਏ ਸਟਾਫ ਦੀ ਲਗਭਗ 500 ਹਵਾਈ ਆਵਾਜਾਈ ਕੰਟਰੋਲਰਾਂ ਦੀ ਘਾਟ ਹੈ ਅਤੇ ਬਹੁਤ ਸਾਰੇ ਬੰਦ ਹੋਣ ਤੋਂ ਪਹਿਲਾਂ ਹੀ ਲਾਜ਼ਮੀ ਓਵਰਟਾਈਮ ਅਤੇ 6 ਦਿਨਾਂ ਹਫ਼ਤੇ ਕੰਮ ਕਰ ਰਹੇ ਸਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।